ਪੰਜਾਬ ਭਰ ਦੇ ਵਿੱਚ ਨਗਰ ਕੌਂਸਲ ਚੋਣਾਂ ਦਾ ਬੋਲਬਾਲਾ ਹੈ। ਇਸੇ ਤਰ੍ਹਾਂ ਨਿਊ ਅੰਮ੍ਰਿਤਸਰ ਦੀ ਪੈਂਤੀ ਨੰਬਰ ਵਾਰਡ, ਜੋ ਕਿ ਲੇਡੀਜ਼ ਰਿਜ਼ਰਵ ਹੈ, ਔਰ ਇਸ ਦੀ ਖਾਸ ਵਿਸ਼ੇਸ਼ਤਾ ਇੱਕ ਹੋਰ ਵੀ ਹੈ ਕਿ ਇੱਥੋਂ ਦੇ ਈਸਟ ਤੋਂ ਐਮਐਲਏ ਮੈਡਮ ਜੀਵਨਜੋਤ ਕੌਰ ਵੀ ਇਸੇ ਵਾਰਡ ਦੇ ਹੀ ਨਿਵਾਸੀ ਹਨ, ਔਰ ਇਹਦੀ ਇਸ ਕਰਕੇ ਮਹੱਤਤਾ ਹੋਰ ਵੀ ਵੱਧ ਜਾਂਦੀ ਹੈ। ਸਾਡੇ ਨਾਲ ਕਾਂਗਰਸ ਪਾਰਟੀ ਦੇ ਇੱਥੋਂ ਦੇ ਪੁਰਾਣੇ ਵਸਨੀਕ ਮੈਡਮ ਸ਼ਾਨੀ ਸ਼ਰਮਾ ਮੌਜੂਦ ਹਨ। ਆਓ ਇਹਨਾਂ ਨਾਲ ਵਾਰਤਾਲਾਪ ਕਰਦੇ ਹਾਂ। ਮੈਡਮ ਜੀ, ਤੁਹਾਡਾ ਸਵਾਗਤ ਹੈ। ਕਦੋਂ ਦੇ ਤੁਸੀਂ ਇੱਥੇ ਰਹਿ ਰਹੇ ਹੋ? ਕੀ ਤੁਹਾਡੀ ਕੁਆਲੀਫਿਕੇਸ਼ਨ?
ਮੈਨੂੰ ਪੰਦਰਾਂ ਸਾਲ ਹੋ ਗਏ ਨੇ। ਮੈਂ ਗ੍ਰੈਜੂਏਸ਼ਨ ਕੀਤੀ ਹੋਈ ਹੈ, ਨਾਲ ਮੈਂ ਐਨਟੀਟੀ ਦਾ ਕੋਰਸ ਕੀਤਾ ਹੋਇਆ ਵਾ। ਹਾਂਜੀ।
ਤੁਸੀਂ ਆ ਜਿੰਨੇ ਦੇਖੇ ਆ, ਸਾਰਿਆਂ ਨੇ ਕਿਹਾ ਕਿ ਆਹ ਕਰਾਂਗੇ, ਉਹ ਕਰਾਂਗੇ। ਇਸ ਤੋਂ ਪਹਿਲਾਂ ਤੁਸੀਂ ਕੀ ਕੀਤਾ?
ਇਸ ਤੋਂ ਪਹਿਲਾਂ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ, ਮੈਂ ਉਦੋਂ ਇੱਥੋਂ ਦੀ ਵਾਰਡ ਪ੍ਰਧਾਨ ਸੀ। ਬੀਇੰਗ ਅ ਵਾਰਡ ਪ੍ਰਧਾਨ ਮੈਂ ਇੱਥੇ ਕਾਉਂਸਲਰ ਦੇ ਬਰਾਬਰ ਕੰਮ ਕੀਤਾ ਹੋਇਆ। ਜਿੰਨਾ ਪੈਂਤੀ ਨੰਬਰ ਵਾਰਡ ਦੇ ਵਿੱਚ ਕੋਈ ਸੜਕਾਂ ਬਣੀਆਂ, ਕੋਈ ਗਲੀਆਂ ਬਣੀਆਂ, ਕਿਸੇ ਦੀ ਕੋਈ ਪ੍ਰੋਬਲਮ ਹੈ, ਸ਼ੱਕਰ ਮਸ਼ਾਏ, ਅਗਰ ਅ, ਬੁਰਜੀ ਦੀ ਗੱਲ ਕਰੀਏ ਤੇ ਉੱਥੋਂ ਅਸੀਂ ਪੂਰੀ ਕੋਸ਼ਿਸ਼ ਕੀਤੀ ਕਿ ਸੀਵਰੇਜ ਜਿਹੜਾ ਵਾ ਉਹ ਦੂਜੇ ਪਾਸੇ ਜੋੜਿਆ ਜਾਵੇ। ਐਮਪੀ ਸਾਹਿਬ ਨੂੰ ਕਹਿ ਕੇ ਉਸ ਦਾ ਟੈਂਡਰ ਪਾਸ ਵੀ ਸਰਕਾਰ ਤੋਂ ਕਰਵਾਇਆ ਗਿਆ। ਮੈਂ ਜਦ ਜਿੱਥੋਂ ਤੱਕ ਹੋ ਸਕਿਆ, ਮੈਂ ਕੌਂਸਲਰ ਨਾ ਹੁੰਦੇ ਹੋਏ ਵੀ, ਮੈਂ ਕਿਉਂਕਿ ਜ਼ਿਲ੍ਹੇ ਦੀ ਪ੍ਰਧਾਨ ਸੀ ਮਹਿਲਾ ਦੀ, ਤੇ ਮੈਂ ਸਾਰੇ ਕੰਮ ਕਰਵਾਏ। ਈਵਨ ਮੈਂ ਤਿੰਨ ਸਾਲਾਂ 'ਚ, ਭਾਵੇਂ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹਨੂੰ ਹੀ ਨਾਕਾਮ ਫੇਲੀਅਰ ਸਰਕਾਰ ਕਹਿੰਦੇ ਆ, ਇਸ ਸਰਕਾਰ ਦੇ ਵਿੱਚ ਵੀ ਇਹਨਾਂ ਦੇ ਨੁਮਾਇੰਦੇ ਨੇ ਇੱਕ ਕੰਮ ਨਹੀਂ ਕਰਾਇਆ ਹੈਗਾ ਤਾਂ ਮੈਂ ਛੱਤੀ ਕੰਮ ਕਰਾਏ ਹੋਣਗੇ।
ਇਸ ਤਰ੍ਹਾਂ ਖਾਨਕੋਟ ਹੈ, ਦਬੁਰਜੀ ਹੈ, ਉੱਥੇ ਸੀਵਰੇਜ ਦੀ, ਗਲੀਆਂ ਦੀ ਸਮੱਸਿਆ ਤੋਂ ਲੋਕ ਪੀੜਤ ਹਨ।
ਹਾਂਜੀ।
ਇਸੇ ਤਰ੍ਹਾਂ ਇਹ ਪੌਸ਼ ਏਰੀਆ ਨਿਊ ਅੰਮ੍ਰਿਤਸਰ ਦਾ, ਇੱਥੇ first impression is last impression.
ਬਿਲਕੁਲ।
Gate ਦੇ ਅੰਦਰ ਐਂਟਰ ਕਰਦਿਆਂ ਪਾਣੀ ਦੀ ਉੱਥੇ ਭਰਮਾਰ ਆ, ਤਾਰਾਂ ਦੇ ਜਾਲ ਇੱਥੇ ਵਿਛੇ ਪਏ ਨੇ, ਸਫਾਈ ਦੀ ਜਿਹੜੀ ਵਿਵਸਥਾ ਠੀਕ ਨਹੀਂ। ਤੁਸੀਂ ਇਹਨੂੰ ਹਟਾਉਣ ਲਈ, ਇਹ 'ਚ ਸੁਧਾਰ ਲਿਆਉਣ ਲਈ ਕੁਝ ਕੀਤਾ?
ਤਿੰਨ ਸਾਲ ਪਿੱਛੇ ਜਾ ਕੇ ਵੇਖੋ, ਤਿੰਨ ਸਾਲ ਪਿੱਛੇ ਇਹ ਪ੍ਰੋਬਲਮਸ ਨਹੀਂ ਸੀ ਇੰਨੀਆਂ ਹੈਗੀਆਂ ਜਿੰਨੀਆਂ ਆ ਤਿੰਨ ਸਾਲ ਚ ਵੱਧ ਗਈਆਂ, ਕਿਉਂਕਿ ਤਿੰਨ ਸਾਲ ਦੇ ਵਿੱਚ ਇਹਨਾਂ ਨੇ ਕੂੜਾ ਲਿਫਟਿੰਗ ਬੰਦ ਕਰਾਤੀ। ਜਿਹੜੀਆਂ ਸ਼ੱਕਰ ਮਸ਼ੀਨਾਂ ਅਸੀਂ ਰੈਗੂਲਰ ਮੰਗਾਉਂਦੇ ਸੀ ਸੀਵਰੇਜ ਸਾਫ਼ ਕਰਨ ਵਾਸਤੇ, ਉਹ ਇਹਨਾਂ ਨੇ ਬੰਦ ਕਰਵਾਤੀਆਂ। ਉਹ ਹੁਣ ਬਹੁਤ ਸਿਫਾਰਿਸ਼ ਪਾ ਕੇ ਆਂਦੀ, ਕੋਈ ਟਰਸਟ ਦੀ ਕਲੋਨੀ ਹੈ, ਟਰਸਟ ਕੋਲ ਸ਼ੱਕਰ ਮਸ਼ੀਨਾਂ ਨੇ, ਪਰ ਟਰਸਟ ਦੀ ਕਲੋਨੀ ਨੂੰ ਹੀ ਸ਼ੱਕਰ ਮਸ਼ੀਨਾਂ ਨਹੀਂ ਦਿੱਤੀਆਂ ਜਾਂਦੀਆਂ, ਧੜੇਬੰਦੀਆਂ ਚੱਲਦੀਆਂ ਪਈਆਂ ਵੈ। ਜੇ ਆਪਾਂ ਗੱਲ ਕਰੀਏ ਇਹ ਜਾਲਾਂ ਦੀ ਜਾਂ ਸਟਰੀਟ ਲਾਈਟ ਬੰਦ ਹੋਣ ਦੀ, ਇਹਨਾਂ ਦੇ ਜਿਹੜੇ ਨੁਮਾਇੰਦੇ ਨੇ ਇੱਥੋਂ ਦੇ, ਉਹ ਕੋਈ ਆਵਾਜ਼ ਹੀ ਨਹੀਂ ਚੁੱਕਦੇ ਕਿ ਹਾਂ ਜੀ ਇੱਥੋਂ ਦੀ ਸਟਰੀਟ ਲਾਈਟ ਬੰਦ ਹੈ। ਆਪਣੇ ਅੰਡਰ ਹੀ ਉਹਨਾਂ ਨੇ ਇਹ ਲੋਕ ਇਹ ਲੋਕਾਂ ਨੂੰ ਚਾਹੀਦਾ ਕਿ ਜਿਹੜੇ ਇਹ- ਇਹਨਾਂ ਦੇ ਇੱਥੋਂ ਸਟਰੀਟ ਲਾਈਟ ਦੇ ਪ੍ਰਬੰਧਕ ਨੇ, ਜਿਨ੍ਹਾਂ ਕੋਲ ਟੈਂਡਰ ਹੈ, ਉਹਨਾਂ ਨਾਲ ਰਾਬਤਾ ਰੱਖਣ। ਪਰ ਇਹ ਇਹ ਸਿਰਫ ਆਪਣੇ ਕੰਮਾਂ ਤੱਕ ਹੈਗੇ ਨੇ ਕਿ ਆਪਾਂ ਨੂੰ ਟਿਕਟ ਮਿਲ ਜੇ, ਆਪਾਂ ਕੁਰਸੀ ਤੇ ਬਹਿ ਜਾਈਏ, ਗਰਾਊਂਡ ਲੈਵਲ ਤੇ ਵਰਕ ਜ਼ੀਰੋ ਜੇ।
ਇੱਕ ਸਿਆਸੀ ਲੋਕ ਹੁੰਦੇ, ਸਿਆਸੀ ਲੋਕ ਬਣਦੇ ਪਹਿਲਾਂ ਵੀ ਸੋਸ਼ਲ ਵਰਕ ਕਰਨਾ ਪੈਂਦਾ ਤੇ ਉਹ ਸਿਆਸਤ 'ਚ ਤਰੱਕੀ ਕਰ ਸਕਦਾ। ਤੁਸੀਂ ਮਹਿਲਾ ਵਿੰਗ ਦੇ ਵੀ ਪ੍ਰਧਾਨ ਹੋ ਕਾਂਗਰਸ ਪਾਰਟੀ ਦੇ, ਬੜੀ ਜ਼ਿੰਮੇਵਾਰੀ ਤੁਹਾਨੂੰ ਦਿੱਤੀ ਆ। ਇੱਥੇ ਹੋਰ ਵੀ ਬੜੀਆਂ ਸਮੱਸਿਆਵਾਂ, ਜਿਸ ਤਰ੍ਹਾਂ ਪਹਿਲਾਂ ਕਰੋਨਾ ਦੇ ਵਿੱਚ ਸੀ, ਭਾਵੇਂ ਤੁਹਾਡੀ ਸਰਕਾਰ ਉਦੋਂ ਤੋਂ ਸੀ, ਤੁਹਾਡੀ ਸਰਕਾਰ ਸੀ, ਕਰੋਨਾ ਦੇ ਵਿੱਚ ਤੁਸੀਂ ਘਰੋਂ ਬਾਹਰ ਨਿਕਲੇ ਸੀ?
ਪਹਿਲੇ ਦਿਨ ਤੋਂ ਜੀ, ਪਹਿਲੇ ਦਿਨ ਤੋਂ ਘਰੋਂ ਬਾਹਰ ਨਿਕਲੇ ਸੀ। ਜੋ ਸਰਕਾਰ ਵੱਲੋਂ ਸਾਨੂੰ ਸਹੂਲਤਾਂ ਆਈਆਂ, ਉਹ ਤੇ ਆਪਾਂ ਲੋਕਾਂ ਨੂੰ ਦਿੱਤੀਆਂ ਦਿੱਤੀਆਂ। ਮੇਰੇ ਵੱਲ ਦੇਖੋ, ਇੱਧਰਲੇ ਪਾਸੇ ਸਾਰਾ ਗਰੀਬ ਤਬਕਾ ਪੈਂਦਾ ਹੈ, ਭਾਵੇਂ ਉਹ ਬੀਪੀਐਲ ਫਲੈਟਸ ਲਾ ਲਓ, ਭਾਵੇਂ ਮੇਰੇ ਸਾਹਮਣੇ ਕਲੋਨੀ ਲਾ ਲਓ, ਭਾਵੇਂ ਉਹ ਦਬੁਰਜੇ ਲਾ ਲਓ। ਅਸੀਂ ਕੀ ਕੀਤਾ? ਅਸੀਂ ਘਰ ਵੇਖੋ, ਉਸ ਟਾਈਮ ਇੰਨਾ ਕੁ ਜ਼ਿਆਦਾ ਬੁਰਾ ਹਾਲ ਸੀ, ਜਿਹੜੀਆਂ ਕਿਟਸ ਆਈਆਂ ਸੀ ਉਹ ਤੇ ਲੋਕਾਂ ਨੂੰ ਦੇ ਹੀ ਰਹੇ ਸੀ, ਪਰ ਜਿਹੜੀਆਂ ਸਾਡੀਆਂ ਬੇਸਿਕ ਨੀਡਸ ਹੁੰਦੀਆਂ ਨਾ, ਬੇਸਿਕ ਨੀਡ, ਮੈਂ ਬੋਰੇ ਲਿਆ ਕੇ ਘਰ ਰੱਖ ਲਏ ਸੀ। ਜਿਹੜਾ ਕੋਈ ਮੇਰੇ ਵੱਲ, ਹਰ ਹਰ ਇੱਕ ਤੱਕ ਆਪਾਂ ਪਹੁੰਚ ਨਹੀਂ ਸਕਦੇ, ਜਿਹੜਾ ਕੋਈ ਮੇਰੇ ਵੱਲ ਆਉਂਦਾ ਸੀ, ਮੇਰੇ ਘਰ ਮੇਰੇ ਬੱਚਿਆਂ ਨੂੰ ਵੀ ਉਹ ਇਜਾਜ਼ਤ ਸੀ, ਕਿਉਂਕਿ ਮੇਰੇ ਬੱਚੇ ਬਹੁਤ ਛੋਟਾ ਹੈ, ਬੇਟੀ ਮੇਰੀ ਬਹੁਤ ਛੋਟੀ ਹੈ, ਬੇਟੀ ਮੇਰੀ, ਮੇਰਾ ਬੇਟਾ ਥੋੜ੍ਹਾ ਵੱਡਾ ਸੀ, ਉਹਨੂੰ ਕਹਿੰਦੇ ਸੀ, ਜਿਹੜਾ ਕੋਈ ਆਉਂਦਾ ਨਾ ਬੇਟੇ, ਲਿਫਾਫੇ 'ਚ ਪਾ ਕੇ ਜਿੰਨੀ ਨੂੰ ਨੀਡ ਹੈ ਉਹ ਦੇ ਦੇਣਾ। ਉਸ ਤੋਂ ਬਾਅਦ ਕਰੋਨਾ 'ਚ ਆਪਾਂ ਗਰੀਬ ਤਬਕੇ ਦੀ ਮਦਦ ਕੀਤੀ ਕੀਤੀ, ਪਰ ਨਾਲ ਦੇ ਨਾਲ ਦੇ ਆਪਾਂ ਮਿਡਲ ਕਲਾਸ ਲੋਕ ਜਿਹੜੇ ਕਿਸੇ ਨੂੰ ਪੁੱਛ ਕਹਿ ਨਹੀਂ ਸਕਦੇ ਸੀ ਕਿ ਸਾਨੂੰ ਪ੍ਰੋਬਲਮ ਹੈ, ਅਸੀਂ ਰਾਤ ਨੂੰ ਬਾਰਾਂ ਬਾਰਾਂ ਵਜੇ ਜਾ ਕੇ ਉਹਨਾਂ ਦੇ ਘਰ ਵੀ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕਰਕੇ ਆਏ ਹਾਂ।
ਇੱਥੇ ਛਿੱਟਪੁੱਟ ਵਾਰਦਾਤਾਂ ਹੁੰਦੀਆਂ, ਲਾਅ ਐਂਡ ਆਰਡਰ ਦੀ ਥੋੜ੍ਹੀ ਜਿਹੀ ਸਮੱਸਿਆ ਮਹਿਸੂਸ ਕੀਤੀ ਜਾ ਸਕਦੀ ਆ। ਇੱਥੇ ਪੁਲਿਸ ਪੋਸਟ ਸੀਗੀ, ਪੁਲਿਸ ਪੋਸਟ ਇੱਥੋਂ ਹਟਾਈ ਗਈ, ਕੀ ਤੁਸੀਂ ਉਹਨੂੰ ਇੱਥੇ ਲਿਆਉਣ ਦੇ ਹੱਕ ਵਿੱਚ ਹੋ ਤੇ ਇਹਦੇ ਲਈ ਕੋਈ ਉਪਰਾਲਾ ਕੀਤਾ?
ਬਿਲਕੁਲ ਹੱਕ 'ਚ ਆ, ਮੈਂ ਬੜੀਆਂ ਲੈਟਰਸ ਵੀ ਦਿੱਤੀਆਂ ਨੇ। ਪੁਲਿਸ ਵਾਲਿਆਂ ਨੇ ਸਾਨੂੰ ਇੰਨਾ ਕੋਆਪਰੇਸ਼ਨ ਸੀ ਕਿ ਜਿਹੜਾ ਜਦੋਂ ਇੰਨੇ ਕੋਆਪਰੇਟਿਵ ਸੀ ਉਹ, ਜਦੋਂ ਉਹਨਾਂ ਦੇ ਗੇਟ ਰਾਤ ਨੂੰ ਦਸ ਵੱਜਦੇ ਸੀ, ਉਹ ਜਿਹੜਾ ਉਹ ਫਲੈਟਸ ਦਾ ਗੇਟ ਆ ਉਹ ਬੰਦ ਕਰ ਦਿੰਦੇ ਸੀ, ਜਿਹਦੇ ਨਾਲ ਕਿ ਵਾਰਦਾਤਾਂ 'ਚ ਕਮੀ ਸੀ, ਕੋਈ ਛ- ਉੱਥੋਂ ਰਾਤ ਨੂੰ ਨਿਕਲ ਨਹੀਂ ਪਾਉਂਦਾ ਸੀ ਬਾਹਰ ਨੂੰ। ਅ, ਫਿਰ ਅਸੀਂ ਕੈਮਰਾਜ਼ ਲਗਵਾਏ, ਕੈਮਰਾਜ਼ ਇੰਸਟਾਲ ਕਰਵਾਏ। ਤਿੰਨ ਸਾਲ ਹੋ ਗਏ ਭਾਜੀ ਕੈਮਰਾ ਲੱਗੇ ਹੋਇਆਂ ਨੂੰ, ਪਰ ਕੈਮਰੇ ਹਜੇ ਤੱਕ ਚਾਲੂ ਨਹੀਂ ਹੋਏ। ਤੁਸੀਂ ਜਾ ਕੇ ਪਤਾ ਕਰਾ ਸਕਦੇ ਹੋ, ਉਹ ਕੈਮਰੇ ਦੀ ਫੁੱਲ ਪੇਮੈਂਟ ਵੀ ਨਹੀਂ ਹੋਈ। ਇਹ ਸਫੇਦ ਹਾਥੀ ਲੱਗੇ ਹੋਏ ਜੇ, ਚਿੱਟੇ ਹਾਥੀ ਜੇ। ਤੁਹਾਨੂੰ ਲੱਗਦਾ ਕਿ ਸਾਡੀ ਕਲੋਨੀ ਸੇਫ ਹੈ ਜੀ ਕੈਮਰੇ ਲੱਗੇ, ਪਰ ਕੋਈ ਕੈਮਰਾ ਨਹੀਂ ਚੱਲਦਾ ਪਿਆ। ਸਾਡੀ ਸਰਕਾਰ ਨੇ ਇੰਸਟਾਲ ਕਰਾਤੇ, ਉਸ ਤੋਂ ਬਾਅਦ ਇਹਨਾਂ ਦੀ ਸਰਕਾਰ ਆਈ, ਤੁਸੀਂ ਘੱਟ ਤੋਂ ਘੱਟ ਉਹਨਾਂ ਨੂੰ ਚਾਲੂ ਕਰਾ ਲਓ, ਇੱਥੋਂ ਦੇ ਨੁਮਾਇੰਦੇ ਹੀ ਸੀ ਨਾ।
ਅਵਾਰਾ ਕੁੱਤੇ ਇੱਥੇ ਇੰਨੀ ਭਰਮਾਰ ਆ, ਤੁਸੀਂ ਦੇਖਿਆ ਹੋਊਗਾ ਕਿ ਬਿਨਾਂ ਸੋਟੀ ਤੋਂ ਕੋਈ ਸੈਰ ਕਰਨ ਦੇ ਲਈ ਨਹੀਂ ਨਿਕਲ ਸਕਦਾ। ਆ ਥੋੜ੍ਹੇ ਦਿਨ ਪਹਿਲਾਂ ਇੱਥੇ ਬੀ ਬਲਾਕ ਦੇ ਵਿੱਚ ਇੱਕ ਸੌ ਬਾਹਠ ਨੰਬਰ ਕਲੋਨੀ ਦੀ ਮਹਿਲਾ ਦੇ ਕੁੱਤੇ ਨੇ ਉਹਨੂੰ ਕੱਟਿਆ ਬੜੀ ਬੁਰੀ ਤਰ੍ਹਾਂ।
ਹਾਂਜੀ ਬਿਲਕੁਲ,
ਪਿੱਛੇ ਪਾਰਕ ਦੇ ਵਿੱਚ ਇੱਕ ਲੜਕੇ ਕੋਲੋਂ ਉਸ ਦੀ ਬਾਂਹ ਵੱਢ ਕੇ ਉਸ ਦਾ ਮੋਬਾਈਲ ਖੋਹ ਲਿਆ ਗਿਆ। ਇਹੋ ਜਿਹੀਆਂ ਜਿਹੜੀਆਂ ਮਤਲਬ ਇੱਥੇ ਵਾਰਦਾਤਾਂ ਹੁੰਦੀਆਂ, ਜਿਹੜੇ ਅਵਾਰਾ ਕੁੱਤੇ ਆ, ਇਹਨਾਂ ਦੀ ਸਟਰਲਾਈਜੇਸ਼ਨ ਜਾਂ ਇਹਨਾਂ ਦੇ ਲਈ ਕੋਈ ਹਟਾਉਣ ਲਈ ਜਾਂ ਇਹਨਾਂ ਦੇ ਕੋਈ ਵਿੱਚ ਸੁਧਾਰ ਲਿਆਉਣ ਲਈ ਕੋਈ ਪ੍ਰਬੰਧ ਹੋਣਾ ਚਾਹੀਦਾ ਤੁਹਾਡੇ, ਤੁਸੀਂ ਕੋਈ ਉਪਰਾਲਾ ਕੀਤਾ, ਕਿਸੇ ਨੂੰ ਆਖਿਆ?
ਮੈਂ ਸ਼ੁਰੂ ਤੋਂ ਹੀ ਕੰਟੈਕਟ 'ਚ ਰਹੀ ਹਾਂ, ਸਟਰਲਾਈਜੇਸ਼ਨ ਕਰਵਾਉਂਦੀ ਰਹਿੰਦੀ ਹਾਂ। ਕੁਛ ਉਹੀ ਗੱਲ ਤੁਹਾਨੂੰ ਕਹਿ ਰਹੀ ਹਾਂ, ਜਦੋਂ ਸਰਕਾਰ ਆਪਣੀ ਨਾ ਹੋਵੇ ਤੇ ਕਈ ਵਾਰੀ ਅਫਸਰ ਲੋਕ ਵੀ ਤੁਹਾਡੀਆਂ ਗੱਲਾਂ ਕਈ ਨਹੀਂ ਮੰਨਦੇ, ਹੈ ਨਾ। ਜਦੋਂ ਤੁਹਾਡੇ ਕੋਲ ਕੋਈ ਪਾਵਰ ਹੋਵੇ ਉਦੋਂ ਹੀ ਤੁਹਾਡੀਆਂ ਗੱਲਾਂ ਮੰਨੀਆਂ ਜਾਂਦੀਆਂ। ਰੈਗੂਲਰ ਸਟਰਲਾਈਜੇਸ਼ਨ ਚੱਲਦੀ ਰਹੀ। ਜਿਹੜੀ ਆਹ ਕੁੱਤਿਆਂ ਦੀ ਤਾਦਾਦ ਵਧੀ ਹੈ ਨਾ, ਆਹ ਪਿਛਲੇ ਦੋ ਢਾਈ ਦੋ ਕੁ ਸਾਲਾਂ ਤੋਂ ਹੀ ਵਧੀ ਹੈ।
ਜਿਹੜੀਆਂ ਗ੍ਰੀਨ ਬੈਲਟਾਂ ਦੀ ਜਿਹੜਾ ਹੋਇਆ ਡਿਮੋਲਾਈਜੇਸ਼ਨ ਹੋਈ ਆ ਔਰ ਉਹ ਉਸ ਵਿੱਚ ਜੋ ਵੀ ਪ੍ਰਸ਼ਾਸਨ ਦਾ ਰੋਲ ਰਿਹਾ, ਕਿ ਇਹ ਤੁਸੀਂ ਇਹਦੇ ਹੱਕ 'ਚ ਹੋ ਜਾਂ ਕਿਸ ਤਰ੍ਹਾਂ ਹੋ?
ਜਿਹੜੀ ਤੇ ਐਨਕਰੋਚਮੈਂਟ ਸੀ, ਕਿਸੇ ਨੇ ਸ਼ੈੱਡ ਪਾਇਆ ਜਾਂ ਪੱਕਾ ਕੀਤਾ, ਉਹ ਐਨਕਰੋਚਮੈਂਟ ਸੀ, ਪਰ ਉਸ ਐਨਕਰੋਚਮੈਂਟ ਦੀ ਆੜ ਦੇ ਵਿੱਚ ਜਿਹੜੀਆਂ ਗ੍ਰੀਨ ਬੈਲਟ ਸੀ, ਜਿਹੜੇ ਲੋਕਾਂ ਨੇ ਪੇੜ ਪੌਦੇ ਲਗਾਏ ਸੀ, ਦੋ ਦੋ ਇੱਟਾਂ ਦੀ ਦੀਵਾਰਾਂ ਸੀ, ਉਹ ਸਾਨ ਉਹ ਉਹਨੂੰ ਤੋੜਿਆ ਗਿਆ, ਉਹ ਗਲਤ ਕੀਤਾ ਗਿਆ, ਉਹ ਲੋਕਾਂ ਨਾਲ ਧੱਕਾ ਕੀਤਾ ਗਿਆ। ਤੁਸੀਂ ਰਜਿਸਟਰੀਆਂ ਕਾ ਚੱਕ ਕੇ ਵੇਖ ਲਓ, ਅਸੀਂ ਹਾਈ ਕੋਰਟ ਦੇ ਵਿੱਚ ਵੀ ਗਏ ਸੀ, ਜਿਹਦੇ ਕਰਕੇ ਉਹਨਾਂ ਦਾ ਕੇਸ ਡਿਸਮਿਸ ਹੋਇਆ।
ਤੁਸੀਂ ਆਵਾਜ਼ ਉਠਾਈ?
ਬਿਲਕੁਲ, ਮੈਂ ਇਕੱਲੀ ਨੇ ਆਵਾਜ਼ ਉਠਾਈ। ਤੁਸੀਂ ਦੇਖੋ, ਉਸ ਟਾਈਮ ਉਹ ਨੁਮਾਇੰਦਿਆਂ ਨੂੰ ਪਤਾ ਸੀ, ਭਾਵੇਂ ਉਹ ਬੀਜੇਪੀ ਸਰਕਾਰ ਦਾ ਨੁਮਾਇੰਦਾ ਸੀ, ਭਾਵੇਂ ਉਹ ਅਕਾਲੀ ਦਾ ਸੀ, ਭਾਵੇਂ ਉਹ ਆਮ ਆਦਮੀ ਪਾਰਟੀ ਦਾ ਸੀ, ਉਹਨਾਂ ਨੂੰ ਉਦੋਂ ਪਤਾ ਸੀ ਨਾ ਕਿ ਉਹਨਾਂ ਨੇ ਵੀ ਇਲੈਕਸ਼ਨ ਲੜਨੀ ਹੈ, ਤੇ ਜੇ ਉਹ ਨੁਮਾਇੰਦਗੀ ਕਰਨਾ ਚਾਹੁੰਦੇ ਸੀ ਤੇ ਉਸ ਟਾਈਮ ਉੱਠ ਕੇ ਆਪਣੇ ਲੋਕਾਂ ਨਾਲ ਕਿਉਂ ਨਹੀਂ ਖੜੇ ਹੋਏ? ਜਦੋਂ ਅਸੀਂ ਆਪਣੇ ਭੈਣ ਭਰਾਵਾਂ ਤੇ ਜਦੋਂ ਭੀੜ ਪੈਂਦੀ ਹੈ, ਜਦੋਂ ਉਹਨਾਂ ਨੂੰ ਮੁਸ਼ਕਿਲਾਂ ਆਉਂਦੀਆਂ, ਜਦੋਂ ਅਸੀਂ ਉਹਨਾਂ ਨਾਲ ਉਦੋਂ ਖੜੇ ਨਹੀਂ ਹੋ ਸਕਦੇ, ਤੇ ਅੱਜ ਅਸੀਂ ਉਹਨਾਂ ਕੋਲ ਵੋਟਾਂ ਮੰਗਣ ਕਿਸ ਮੂੰਹ ਨਾਲ ਜਾ ਰਹੇ ਹਾਂ?
ਇਹ ਲੇਡੀਜ਼ ਵਾਰਡ ਆ, ਲੇਡੀਜ਼ ਨੇ ਹੀ ਅੱਗੇ ਜਾ ਕੇ ਗੱਲ ਰੱਖਣੀ ਆ। ਤੁਹਾਡੇ 'ਚ ਕੀ ਉਹਨਾਂ ਨਾਲੋਂ ਬਿਹਤਰ ਆ ਜੋ ਕਿ ਤੁਹਾਨੂੰ ਲੋਕ ਚੁਣਨ?
ਸਭ ਤੋਂ ਪਹਿਲੀ ਤੇ ਗੱਲ ਜੀ, ਤੁਸੀਂ ਜਾ ਕੇ ਬੋਰਡ ਵੇਖੋ। ਜੇ ਤੁਸੀਂ ਮੇਰਾ ਬੋਰਡ ਵੇਖੋਗੇ, ਜਿਹੜੇ ਮੈਂ ਆਪਣੇ ਇਸ਼ਤਿਹਾਰ ਵੀ ਬਣਾਏ ਆ, ਕੁਝ ਵੀ ਬਣਾਇਆ, ਮੇਰੀ ਇਕੱਲੀ ਦੀ ਫੋਟੋ ਹੈ, ਕਿਉਂਕਿ ਮੇਰੀ ਆਪਣੀ ਪਹਿਚਾਣ ਹੈ, ਮੈਂ ਆਪ ਕੰਮ ਕੀਤਾ ਹੈ। ਮੇਰੇ ਹਸਬੈਂਡ ਸਪੋਰਟਿਵ ਨੇ ਮੇਰੇ ਨਾਲ, ਪਰ ਮੇਰੇ ਹਸ ਮੈਂ ਆਪਣੇ ਹਸਬੈਂਡ ਦੇ ਬਲ ਤੇ ਇਹ ਟਿਕਟ ਨਹੀਂ ਲਿੱਤੀ, ਮੈਂ ਆਪਣੇ ਕੰਮ ਦੇ ਬਲ ਤੇ ਟਿਕਟ ਲਿੱਤੀ ਹੈ। ਔਰ ਜਿਹੜੀਆਂ ਦੂਜੀਆਂ ਮੇਰੀਆਂ ਭੈਣਾਂ ਨੇ, ਮੇਰੀਆਂ ਬੜੀਆਂ ਸਤਿਕਾਰਯੋਗ ਨੇ, ਮੇਰਾ ਬਹੁਤ ਪ੍ਰੇਮ ਪਿਆਰ ਹੈ ਉਹਨਾਂ ਨਾਲ, ਪਰ ਉਹ ਉਹਨਾਂ ਦੇ ਹਸਬੈਂਡਸ ਕਰਕੇ ਉਹਨਾਂ ਨੂੰ ਟਿਕਟ ਮਿਲੀ ਹੈ। ਤੇ ਅਗਰ ਹਾਊਸ 'ਚ ਜਾ ਕੇ ਜੇ ਬੋਲਣਾ ਪਿਆ ਨਾ, ਉਹ ਇੱਕ ਲੇਡੀ ਨੂੰ ਬੋਲਣਾ ਪੈਣਾ ਹੈ। ਮੇਰੀ ਵਾਰਡ ਨੰਬਰ ਪੈਂਤੀ ਵਾ- ਵਾਲਿਆਂ ਕੋਲ ਇਹੀ ਗੁਜ਼ਾਰਿਸ਼ ਹੈ ਕਿ ਅਗਰ ਜਿੱਥੇ ਜਿਸ ਜਾਣੇ ਨੇ ਤੁਹਾਡੀ ਆਵਾਜ਼ ਚੁੱਕਣੀ ਹੈ ਨਾ, ਕਿਉਂਕਿ ਉਹ ਇੱਕ ਔਰਤ ਨੇ ਚੁੱਕਣੀ ਹੈ, ਤੇ ਉਹ ਔਰਤ ਚੁਣੋ ਜਿਹਦੇ 'ਚ ਕੈਲੀਬਰ ਹੈ, ਜਿਹੜੀ ਤੁਹਾਡੀ ਆਵਾਜ਼ ਚੁੱਕ ਸਕਦੀ ਹੈ। ਮੇਰਾ ਫੇਸ ਮੇਰਾ ਫੇਸ ਹੈ, ਮੇਰੇ ਹਸਬੈਂਡ ਦਾ ਫੇਸ ਨਹੀਂ ਹੈ। ਉਹਨਾਂ ਦਾ ਫੇਸ ਉਹਨਾਂ ਦੇ ਹਸਬੈਂਡ ਦਾ ਫੇਸ ਹੈ।
ਧੰਨ ਪੈਂਤੀ ਨੰਬਰ ਵਾਰਡ ਤੋਂ ਹੀ ਬੀਜੇਪੀ ਦੇ ਉਮੀਦਵਾਰ ਮੈਡਮ ਅਮਰਜੀਤ ਕੌਰ ਮਾਨ ਸਾਡੇ ਨਾਲ ਮੌਜੂਦ ਹਨ। ਆਓ ਇਹਨਾਂ ਨਾਲ ਵਾਰਡ ਸੰਬੰਧੀ ਵਾਰਤਾਲਾਪ ਕਰਦੇ ਹਾਂ। ਮੈਡਮ, ਪਹਿਲਾਂ ਤੇ ਇਹ ਦੱਸੋ ਕਿ ਤੁਸੀਂ ਤ- ਅ, ਕਿੰਨਾ ਪੜ੍ਹੇ ਲਿਖੇ ਹੋ ਤੇ ਕਦੋਂ ਤੋਂ ਇੱਥੇ ਰਹਿ ਰਹੇ ਹੋ?
ਹਾਂਜੀ, ਮੇਰਾ ਨਾਮ ਹੈ ਅਮਰਜੀਤ ਕੌਰ ਮਾਨ ਤੇ ਮੈਂ ਆਪਣੇ ਇੱਥੇ ਪੈਂਤੀ ਨੰਬਰ ਵਾਰਡ ਦੀ ਕੈਂਡੀਡੇਟ ਹਾਂ। ਮੈਂ ਪੋਸਟ ਗ੍ਰੈਜੂਏਸ਼ਨ ਕੀਤੀ ਹੋਈ ਆ ਤੇ ਅਸੀਂ ਇੱਥੇ ਦੋ ਹਜ਼ਾਰ ਤੇਰਾਂ ਤੋਂ ਰਹਿ ਰਹੇ ਹਾਂ B block H I G flats ਦੇ ਵਿੱਚ।
ਤੁਸੀਂ ਇੰਨੇ ਪੁਰਾਣੇ ਇੱਥੇ ਰਹਿ ਰਹੇ ਹੋ, ਪੈਂਤੀ ਨੰਬਰ ਵਾਰਡ ਦੇ ਵਿੱਚ ਤੁਸੀਂ ਕੀ ਸਮੱਸਿਆਵਾਂ ਹੁਣ ਤੱਕ ਦੇਖੀਆਂ ਤੇ ਉਹਨਾਂ ਨੂੰ ਹੱਲ ਕਰਨ ਦੇ ਲਈ ਕੀ ਉਪਰਾਲੇ ਕੀਤੇ?
ਵੇਖੋ ਜੀ, ਸਾਡੇ ਇੱਥੇ ਨਿਊ ਅੰਮ੍ਰਿਤਸਰ ਦੇ ਵਿੱਚ ਨਾ ਐਚ I ਜੀ ਫਲੈਟਾਂ ਦੇ ਵਿੱਚ ਜੇ ਮੈਂ ਗੱਲ ਕਰਾਂ ਤੇ ਸਾਡੇ ਇੱਥੇ ਗੰਦਗੀ ਦੀ ਬਹੁਤ ਜ਼ਿਆਦਾ ਸਮੱਸਿਆ ਸੀ। ਅਸੀਂ ਅਸੀਂ ਪਿਛਲੇ ਦੋ ਸਾਲਾਂ ਤੋਂ ਇੱਕ ਸੁਸਾਇਟੀ ਬਣਾਈ, ਆਪਾਂ ਇਕੱਠੇ ਹੋ ਕੇ ਸਾਰਿਆਂ ਨੇ ਉਹਨੂੰ ਗੰਦਗੀ ਨੂੰ ਸਾਫ਼ ਕਰਵਾਇਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਐਚ I ਜੀ ਫਲੈਟ ਸਾਡੇ ਇੱਥੇ ਕਈ ਸਾਡੇ ਆਂਢੀ ਗੁਆਂਢੀ ਕਹਿੰਦੇ ਆ ਕਿ ਇੱਦਾਂ ਲੱਗਦਾ ਜਿੱਦਾਂ ਅਸੀਂ ਚੰਡੀਗੜ੍ਹ ਆ ਗਏ ਹੁੰਦੇ ਆ। ਜੋ ਸਾਡੇ ਫਲੈਟਾਂ ਵਿੱਚ ਆਉਂਦਾ ਸਾਡਾ ਕੋਈ ਰਿਸ਼ਤੇਦਾਰ ਤਾਂ ਉਹ ਕਹਿੰਦਾ ਕਿ ਸਾਨੂੰ ਬਹੁਤ ਚੰਗਾ ਲੱਗਦਾ ਕਿ ਬਹੁਤ ਨੀਟ ਐਂਡ ਕਲੀਨ ਆ। ਹਾਂਜੀ।
ਤੁਸੀਂ ਬੀਜੇਪੀ ਦੇ ਵਿੱਚ ਕਦੋਂ ਤੋਂ ਕੰਮ ਕਰ ਰਹੇ ਹੋ?
ਮੈਂ ਹੀ ਪਿਛਲੇ ਦੋ ਕੁ ਸਾਲਾਂ ਤੋਂ ਬੀਜੇਪੀ ਦੇ ਨਾਲ ਕੰਮ ਕਰ ਰਹੇ ਹਾਂ।
ਇੱਥੇ ਨਿਊ ਅੰਮ੍ਰਿਤਸਰ ਦੇ ਵਿੱਚ ਜਿਹੜੇ ਗਰਿੱਲਾਂ ਤੋੜੀਆਂ ਗਈਆਂ ਸੀਗੀਆਂ, ਗ੍ਰੀਨ ਬੈਲਟਾਂ ਜਿਹੜੀਆਂ, ਉਹ ਉਹਨਾਂ ਦੇ ਤੁਸੀਂ ਹੱਕ 'ਚ ਹੋ ਕਿ ਵਿਰੋਧ ਵਿੱਚ ਹੋ?
ਹਾਂਜੀ ਹਾਂਜੀ, ਹਾਂਜੀ, ਜਿਹੜਾ ਤੁਸੀਂ ਗ੍ਰਿਲਾਂ ਦਾ ਮਸਲਾ ਕਹਿ ਰਹੇ ਹੋ, ਉਹ ਵੇਖੋ ਹਾਈ ਕੋਰਟ ਦਾ ਉਦੇਸ਼ ਸੀ, ਉਹਦੇ ਬਾਰੇ ਅਸੀਂ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦੇ। Thank you.
ਇੱਥੇ ਖਾਨਕੋਟ, ਦਬੁਰਜੀ ਹੋਰ ਏਰੀਏ ਦੇ ਵਿੱਚ ਮੈਡਮ ਜਿੱਥੇ ਐਮ ਐਲ ਏ ਮੈਡਮ ਰਹਿੰਦੇ ਆ, ਹੋਰ ਵੀ ਕਈ ਤਰ੍ਹਾਂ ਦੀਆਂ ਸੀਵਰੇਜ ਦੀਆਂ ਸਮੱਸਿਆਵਾਂ, ਗਲੀਆਂ ਦੀਆਂ ਸਮੱਸਿਆਵਾਂ, ਗਾਰਡਨ ਇਨਕਲੇਵ ਦੇ ਵਿੱਚ ਮੇਨ ਰੋਡ ਹੀ ਜਿਹੜਾ ਉਹ ਨਹੀਂ ਬਣਿਆ। ਨਿਊ ਅੰਮ੍ਰਿਤਸਰ ਦੇ ਵਿੱਚ ਐਂਟਰ ਕਰਦਿਆਂ ਹੀ ਇੱਥੇ ਪਾਣੀ, ਉੱਥੇ ਮੱਛਰ ਪਲ ਰਿਹਾ ਅਤੇ ਇੱਕ ਪਾਸੇ ਸਿਹਤ ਮਹਿਕਮਾ ਜਿਹੜਾ ਘਰ ਘਰ ਜਾ ਕੇ ਡੇਂਗੂ ਤੋਂ ਬਚਣ ਦੀ ਸਲਾਹਾਂ ਦਿੰਦਾ ਅਤੇ ਫੋਟੋਆਂ ਖਿਚਵਾ ਰਹੇ ਆ।
ਹਾਂਜੀ।
ਨਿਊ ਅੰਮ੍ਰਿਤਸਰ ਦੇ ਵਿੱਚ ਅਵਾਰਾ ਕੁੱਤੇ ਬਹੁਤ ਖਤਰਾ ਬਣ ਚੁੱਕੇ ਆ ਅਤੇ ਇੱਥੇ ਲਾਅ ਐਂਡ ਆਰਡਰ ਵੀ ਜਿਹੜੀਆਂ ਸਮੱਸਿਆ ਹੈ ਆ। ਅਤੇ ਇੱਥੇ ਪੁਲਿਸ ਪੋਸਟ ਸੀ, ਪੁਲਿਸ ਚੌਂਕੀ, ਕਿ ਤੁਸੀਂ ਇਹ 'ਤੇ ਕੀ ਆਪਣੀ ਪ੍ਰਤੀਕਿਰਿਆ ਦਿਓਗੇ?
ਵੇਖੋ ਜੀ, ਅੱਜ ਹੀ ਮੈਂ ਉੱਧਰ ਪ੍ਰੀਤਮ ਇਨਕਲੇਵ ਵਿੱਚ ਆਪਾਂ ਡੋਰ ਟੂ ਡੋਰ ਗਏ ਸੀ। ਉੱਥੇ ਲੋਕਾਂ ਦੇ ਵਿੱਚ ਲੋਕਾਂ ਦੀ ਇਹੀ ਪ੍ਰੋਬਲਮ ਸੀ ਮੇਨ ਸੜਕਾਂ ਦੀ, ਅਤੇ ਜਿਹੜੀ ਅੱਜ ਤੋਂ ਪਹਿਲਾਂ ਡੇਢ ਦੋ ਸਾਲ ਪਹਿਲਾਂ ਸੀਵਰੇਜ ਦੀ ਪ੍ਰੋਬਲਮ ਸੀ ਗਾਰਡਨ ਇਨਕਲੇਵ ਦੇ ਨਿਵਾਸੀਆਂ ਦੀ, ਮਤਲਬ ਜਿਹੜੀਆਂ ਉੱਧਰ ਸਾਰੀਆਂ ਕਰੋਨੀ ਕਲੋਨੀਆਂ ਪ੍ਰੀਤਮ ਇਨਕਲੇਵ, ਉਹਨਾਂ ਦੀ ਜਿਹੜੀ ਸਮੱਸਿਆ ਇਹ ਦੋ ਸਾਲ ਪਹਿਲਾਂ ਗੁਰਕੰਵਲ ਜੀ ਨੇ ਉੱਥੇ ਧਰਨਾ ਲਾਇਆ ਸੀ ਸਾਰਿਆਂ ਨੇ ਬੈਠ ਕੇ, ਬੀਜੇਪੀ ਵਾਲਿਆਂ ਨੇ, ਤੇ ਉਹ ਉਹਨਾਂ ਦੀ ਸਮੱਸਿਆ ਹੱਲ ਕਰਾਈ, ਉੱਥੋਂ ਸੀਵਰੇਜ ਦਾ ਨੰਗ ਪਾਸ ਕਰਵਾਇਆ ਅਤੇ ਉੱਥੋਂ ਉਹਨਾਂ ਦੇ ਅੰਦਰਵਾਰ ਨੂੰ ਲਿਆਂਦਾ। ਵੇਖੋ, ਜੇਕਰ ਇਹ ਹੁਣ ਵੋਟ ਪਾ ਕੇ ਸਾਨੂੰ ਜਿਤਾਉਣਗੇ ਤੇ ਜਿਹੜਾ ਇਹਨਾਂ ਦਾ ਜਿਹੜਾ ਉਹ ਸੀਵਰੇਜ ਜਿਹੜਾ ਵਾ ਉਹ ਅੱਗੇ ਤੱਕ ਜਿੱਥੋਂ ਤੱਕ ਕਲੋਨੀ ਤੱਕ ਪਹੁੰਚੇਗਾ ਜ਼ਰੂਰ। ਅਤੇ ਉੱਥੇ ਜਿਹੜੀ ਤੁਸੀਂ ਗੱਲ ਕਰਦੇ ਪਏ ਹੋ ਦੂਜੀ ਵੀ ਆਪਣੇ ਸੜਕਾਂ ਦੀ ਪ੍ਰੋਬਲਮ ਆ, ਹਾਂਜੀ, ਉੱਥੇ ਬਿਲਕੁਲ ਬਹੁਤ ਜ਼ਿਆਦਾ ਉਹ ਸੜਕਾਂ ਦੀ ਪ੍ਰੋਬਲਮ ਆ। ਲੋਕ ਬਜ਼ੁਰਗ ਵਿਚਾਰੇ ਕਹਿੰਦੇ ਕਿ ਅਸੀਂ ਕਈ ਵਾਰੀ ਸੱਟਾਂ ਖਾਧੀਆਂ ਵਾ, ਸਾਡੇ ਚੂਲੇ ਟੁੱਟ ਗਏ, ਸਾਨੂੰ ਯੇ ਹੋ ਗਿਆ। ਅਤੇ ਉਹ ਜਿਹੜੀ ਸਮੱਸਿਆ ਨੂੰ ਆਪਾਂ ਪ੍ਰਸ਼ਾਸਨ ਨੂੰ ਚਾਹੀਦਾ ਸੀ, ਜਿਹੜੇ ਹੁਣ ਕੰਮ ਕਰ ਰਹੇ ਆ, ਕਿ ਉਹਨਾਂ ਨੂੰ ਚਾਹੀਦਾ ਕਿ ਉਹਨਾਂ ਸੜਕਾਂ ਨੂੰ ਬਣਾਉਣ, ਬਟ ਜਿਹੜੀ ਮੌਜੂਦਾ ਸਰਕਾਰ ਆ ਉਹਨੇ ਕੋਈ ਉੱਥੇ ਕੋਈ ਕੰਮ ਨਹੀਂ ਕੀਤਾ। ਉਹਨਾਂ ਨੇ ਐਰਕਾਂ ਪ੍ਰੀਤਮ ਇਨਕਲੇਵ ਵਾਲਿਆਂ ਨੇ ਤਾਂ ਬਿਲਕੁਲ ਵੀ ਉਹਨਾਂ ਦਾ ਬਾਈਕਾਟ ਹੀ ਕਰ ਦਿੱਤਾ। ਉਹਨਾਂ ਨੇ ਤਾਂ ਕਿਸੇ ਨੂੰ ਉੱਥੇ ਵੜਨ ਹੀ ਨਹੀਂ ਦਿੱਤਾ ਕਿ ਅਸੀਂ ਤੁਹਾਨੂੰ ਵੜਨ ਨਹੀਂ ਦੇਣਾ। ਜਿਹੜੇ ਖਾਨਕੋਟ ਦੇ ਸਾਰੇ ਮੋਤਬਰ ਨੇ, ਉੱਥੇ ਖਾਨਕੋਟ ਪਿੰਡ ਦੀ ਗੱਲ ਕਰੀਏ ਤਾਂ ਉੱਥੇ ਵੀ ਸਾਰੇ ਜਿਹੜੇ ਆ ਪਰ ਜਿਹੜੇ ਮੇਨ ਆਪਣੇ ਉੱਥੇ ਸਰਪੰਚ ਸਾਹਿਬ, ਜੋ ਵੀ ਆਪਣੇ ਉੱਥੇ ਮੇਨ ਬੰਦੇ ਹੁੰਦੇ ਆ, ਆਪਣਾ ਸਾਰੇ ਸਾਰੇ ਸਮੂਹ ਇਲਾਕਾ ਨਿਵਾਸੀ ਹੀ ਖਾਨਕੋਟ ਦੇ ਗੁਰਕੰਵਲ ਸਿੰਘ ਮਾਨ ਦੇ ਨਾਲ ਨੇ, ਅਤੇ ਉਹ ਕਹਿੰਦੇ ਨੇ ਅਸੀਂ ਤੈਨੂੰ ਜਿਤਾਵਾਂਗੇ ਅਤੇ ਤੂੰ ਸਾਡੀਆਂ ਜਿਹੜੀਆਂ ਮੀਟਰਾਂ ਦੀਆਂ ਸਮੱਸਿਆ ਇੱਕ ਉੱਥੇ ਬਹੁਤ ਜ਼ਿਆਦਾ ਵਾ ਗਾਰਡਨ ਇਨਕਲੇਵ ਇੱਧਰ ਪਿੱਛੇ ਆਪਣੇ ਖਾੜਕੋਟ ਨੂੰ ਜਾਂਦੇ ਆ, ਤਾਂ ਉਹ ਅਸੀਂ ਹੱਲ ਕਰਾਵਾਂਗੇ। ਗੁਰਕੰਵਲ ਨੇ ਆਲਰੇਡੀ ਉਹਨਾਂ ਦੇ ਬਹੁਤ ਕੰਮ ਕਰਵਾਏ ਹੋਏ ਨੇ ਮੇਰੇ ਹਸਬੈਂਡ ਨੇ, ਅਤੇ ਹੁਣ ਉਹ ਕਹਿ ਰਹੇ ਨੇ ਕਿ ਅਸੀਂ ਤੈਨੂੰ ਹੀ ਚੁਣਾਂਗੇ।
ਚੁਣਨ ਦਾ ਤਾਂ ਲੇਡੀਜ਼ ਵਾਰਡ ਹੈ, ਤੁਹਾਨੂੰ ਚੁਣਨਗੇ, ਹਸਬੈਂਡ ਵੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਸਾਥ ਦਿੰਦੇ ਆ।
ਹਾਂਜੀ ਹਾਂਜੀ
ਪਿੰਡਾਂ ਦੇ ਵਿੱਚ ਵੀ ਔਰਤ ਰਿਜ਼ਰਵ ਸਰਪੰਚ ਚੁਣੀਆਂ ਜਾਂਦੀਆਂ ਤੇ ਜਿਹੜੇ ਹਸਬੈਂਡ ਹੀ ਸਰਪੰਚ ਅਖਵਾਉਂਦੇ ਆ, ਪਰ ਜਿਹੜਾ ਪੱਖ ਅੰਦਰ ਜਾ ਕੇ ਰੱਖਣਾ ਹੁੰਦਾ ਕਾਰਪੋਰੇਸ਼ਨ ਦੇ ਵਿੱਚ, ਉਹ ਲੇਡੀਜ਼ ਵਾਰਡ ਵਿੱਚ ਲੇਡੀਜ਼ ਨੇ ਹੀ ਰੱਖਣਾ ਹੁੰਦਾ।
ਹਾਂਜੀ ਹਾਂਜੀ ਲੇਡੀਜ਼ ਨੇ ਹੀ ਰੱਖਣਾ।
ਲੋਕ ਤੁਹਾਨੂੰ ਪੈਂਤੀ ਨੰਬਰ ਵਾਰਡ ਦੇ ਕਿਉਂ ਚੁਣਨ ਤੇ ਜੇ ਤੁਹਾਨੂੰ ਉਹ ਜਿਤਾ ਦਿੰਦੇ ਆ ਤੇ ਤੁਸੀਂ ਕੀ ਕੀ ਜਿਹੜਾ ਉਦੇਸ਼ ਹੈ, ਕੀ ਵਿਜ਼ਨ ਹੈ ਤੁਹਾਡਾ, ਕਿਹੜੇ ਕਿਹੜੇ ਕੰਮ ਜਿਹੜੇ ਸਿਰੇ ਚੜਾਓਗੇ?
ਹਾਂਜੀ, ਮੈਂ ਲੋਕਾਂ ਅਗਾੜੀ ਅਪੀਲ ਕਰਦੀ ਹਾਂ ਇਹੀ ਕਿ ਉਹ ਆਉਣ ਵਾਲੇ ਸਮੇਂ ਵਿੱਚ ਬੀਜੇਪੀ ਨੂੰ ਪੈਂਤੀ ਨੰਬਰ ਵਾਰਡ ਵਿੱਚੋਂ ਅਮਰਜੀਤ ਕੌਰ ਮਾਨ ਨੂੰ ਮੈਨੂੰ ਜਿਤਾ ਕੇ ਮੇਰੇ ਹੱਕ ਵਿੱਚ ਵੋਟ ਕਰਕੇ ਮੈਨੂੰ ਚੁਣਨ, ਤਾਂ ਜੋ ਮੈਂ ਆਉਣ ਵਾਲੇ ਸਮੇਂ ਵਿੱਚ, ਕਿਉਂਕਿ ਮੈਂ ਆਲਰੇਡੀ ਇਹਨਾਂ ਸਾਰਿਆਂ ਦੀਆਂ ਸਮੱਸਿਆਵਾਂ ਸੁਣ ਰਹੀ ਹਾਂ। ਆਪਾਂ ਕਈ ਮਸਲੇ ਹੱਲ ਕਰਾਏ ਆ, ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਸੀਵਰੇਜ ਦਾ, ਮੀਟਰਾਂ ਦਾ, ਉੱਧਰ ਪ੍ਰੀਤਮ ਇਨਕਲੇਵ ਵੱਲ ਬਹੁਤ ਜ਼ਿਆਦਾ ਗੰਦਗੀ ਦਾ ਮਸਲਾ ਸੀ। ਉਹ ਸਾਰੇ ਆਪਾਂ ਪਹਿਲਾਂ ਹੀ ਇਹਨਾਂ ਦੇ ਕੰਮ ਕਰਾ ਰਹੇ ਹਾਂ। ਖਾਨਕੋਟ ਪਿੰਡ ਵਾਲਿਆਂ ਦੇ ਉਹ ਸਾਰੇ ਸਾਡੇ ਨਾਲ ਆ। ਜੇਕਰ ਉਹ ਸਾਨੂੰ ਜਿਤਾਉਂਦੇ ਆ ਤੇ ਅਸੀਂ ਸਾਰੇ ਇਲਾਕੇ ਦੀ ਨੁਹਾਰ ਹੀ ਬਦਲਾਂਗੇ, ਆਪਣੀ ਵਾਰਡ ਨੂੰ ਆਪਾਂ ਸਮਾਰਟ ਵਾਰਡ ਬਣਾਵਾਂਗੇ, ਜਿਹਨੂੰ ਕਹਿੰਦੇ ਨੇ ਕਿ ਉਹ ਤੁਸੀਂ ਸਾਡੇ ਐਚ I ਜੀ ਫਲੈਟਾਂ ਵਿੱਚ ਵੇਖ ਸਕਦੇ ਹੋ ਆ ਕੇ ਕਿ ਸਾਡੇ 'ਚ ਅੰਬ ਇੱਥੋਂ ਦੇ ਫਲੈਟਾਂ ਨੂੰ ਚੰਡੀਗੜ੍ਹ ਦਾ ਨਾਂ ਦਿੱਤਾ ਗਿਆ ਦਿੱਤਾ ਗਿਆ ਹੈ।
ਧੰਨਵਾਦ ਜੀ।